ਮੈਂ ਰਾਜਪਾਲ ਸਿੰਘ, ਪਿੰਡ ਮਾਨਸਾ ਖੁਰਦ ਦਾ ਰਹਿਣ ਵਾਲਾ ਹਾਂ। ਮੈਂ ਪਿਛਲੇ ਤਿੰਨ ਸਾਲ ਤੋਂ ਪੂਰੀ ਦੀ ਪੂਰੀ ਝੋਨੇ ਦੀ ਪਰਾਲੀ ਸੁਪਰ ਸੀਡਰ ਦੇ ਨਾਲ ਜ਼ਮੀਨ 'ਚ ਦਬਾ ਕੇ ਕਣਕ ਬੀਜ ਰਿਹਾ ਹਾਂ, ਜਿਸ ਦੇ ਸਾਨੂੰ ਬਹੁਤ ਹੀ ਸਾਰਥਕ ਸਿੱਟੇ ਮਿਲੇ ਨੇ। ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ, ਝੋਨੇ ਦੇ ਝਾੜ ਤੇ ਵੀ ਅਸਰ ਪਿਆ ਹੈ। ਜਿਸ ਤਰ੍ਹਾਂ ਇਸ ਵਾਰ ਝੋਨੇ ਦੇ ਝਾੜ ਘੱਟ ਨੇ, ਜਿਹੜੇ ਵਿੱਚ ਦੋ ਵਾਰ ਪਰਾਲੀ ਵਾਹੀ ਗਈ ਸੀ ਉਹਦੇ 'ਚ ਪੂਰਾ ਝਾੜ ਆਇਆ। ਇਹਦੇ ਨਾਲ ਸਾਡੀ ਜ਼ਮੀਨ ਦੀ ਦਸ਼ਾ ਸੁਧਰਦੀ ਹੈ, ਜੈਵਿਕ ਮਾਦੇ ਦਾ ਭਰਪੂਰ ਮਾਤਰਾ ਮਿਲਦੀ ਹੈ ਔਰ ਵਾਤਾਵਰਨ ਪ੍ਰਦੂਸ਼ਿਤ ਹੋਣ ਤੋਂ ਬਚਦਾ ਹੈ ਜੀ। ਤੇ ਇਸ ਦੇ ਫਾਇਦੇ ਹੀ ਫਾਇਦੇ ਹਨ। ਤੁਹਾਡੀ ਫ੍ਰੀ ਦੀ ਇਹ ਖਾਦ ਹੈ। ਇਸ ਕਰਕੇ ਕਿਸਾਨਾਂ ਨੂੰ ਅਪੀਲ ਹੈ ਕਿ ਅੱਗ ਲਾਉਣ ਤੋਂ ਗੁਰੇਜ਼ ਕਰੀਏ ਤੇ ਇਹਨੂੰ ਸਾਰੀ ਦੀ ਸਾਰੀ ਨੂੰ ਵਿੱਚ ਦਬਾਉਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਵੱਧ ਸਕੇ ਤੇ ਅਸੀਂ ਧੂਏ ਤੋਂ ਬਚ ਸਕੀਏ। ਧੰਨਵਾਦ ਜੀ।
ਤੇ ਇਹ ਸੁਪਰ ਸੀਡਰ ਵੀ ਤੁਸੀਂ ਆਪਣਾ ਸੁਸਾਇਟੀ ਚੋਂ ਲਿਆਂਦਾ ਹਨਾ?
ਹਾਂਜੀ ਹਾਂਜੀ, ਖਿਆਲਾ ਸੁਸਾਇਟੀ ਚੋਂ, ਕੋਆਪਰੇਟਿਵ ਸੁਸਾਇਟੀ ਚੋਂ ਅਸੀਂ ਸੁਪਰ ਸੀਡਰ ਲਿਆਂਦਾ।
ਹਾਂਜੀ, ਉੱਥੋਂ ਲਿਆ ਕੇ।
ਇਹ ਗਿਆਨੀ ਜੀ ਲੈ ਕੇ ਆਏ ਸੀ ਕੱਲ, ਇਹਨਾਂ ਨੇ ਵਾਹੀ ਕੀਤੀ ਹੈ ਤੇ ਅੱਜ ਫਿਰ ਅਸੀਂ ਇਹਨਾਂ ਤੋਂ ਲੈ ਲਿਆ।
ਹਾਂਜੀ।
ਇਹਦਾ ਸਿਰਫ ਪੰਦਰਾਂ ਸੌ ਰੁਪਏ ਕਿਰਾਇਆ ਦਿੰਦਾ ਜੀ।
ਠੀਕ ਹੈ ਜੀ।
ਇਸ ਕਰਕੇ ਸੁਸਾਇਟੀ ਦੇ ਸੰਦਾਂ ਦਾ ਲਾਭ ਵੀ ਉਠਾਉਣਾ ਚਾਹੀਦਾ ਤੇ ਸਾਨੂੰ ਆਪਦਾ ਕੰਮ ਵੀ।
ਹਾਂਜੀ।